ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Daily News. ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਵੋ, ਤਾਂ ਹੀ YouTube ਸਾਡੀ ਵੀਡੀਓ ਨੂੰ ਅੱਗੇ ਲੋਕਾਂ ਨੂੰ ਦਿਖਾਉਂਦਾ ਹੈ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਅੱਜ ਦਾ ਸਵਾਲ, ਦੋ ਹਜ਼ਾਰ ਸਤਾਈ ਦੇ ਵਿੱਚ Punjab ਦੀ ਸੱਤਾ ਦੀ ਖੇਡ ਸ਼ੁਰੂ ਹੋ ਜਾਣੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਿਹੜੀਆਂ ਦੋ ਪਾਰਟੀਆਂ ਦੇ ਵਿੱਚ ਮੁਕਾਬਲਾ ਰਹੇਗਾ? ਮੰਨ ਲਓ ਤੁਹਾਨੂੰ ਲੱਗਦਾ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਮੁਕਾਬਲਾ ਰਹੇਗਾ, ਤਾਂ ਤੁਸੀਂ ਕਮੈਂਟ ਕਰੋ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਮੁਕਾਬਲਾ ਰਹੇਗਾ। ਜੇ ਤੁਹਾਨੂੰ ਲੱਗਦਾ ਹੈ ਕਿ ਕਾਂਗਰਸ ਤੇ ਅਕਾਲੀ ਦਲ ਦੇ ਵਿੱਚ ਮੁਕਾਬਲਾ ਰਹੇਗਾ, ਤਾਂ ਤੁਸੀਂ ਉਹ ਲਿਖ ਸਕਦੇ ਹੋ, ਜਾਂ ਕੋਈ ਹੋਰ ਵੀ ਪਾਰਟੀ ਤੁਹਾਨੂੰ ਲੱਗਦੀ ਹੈ ਕਿ ਇਹਨਾਂ ਦਾ ਮੁਕਾਬਲਾ ਰਹੇਗਾ, ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਓ। ਅਸੀਂ ਦੇਖਣਾ ਚਾਹੁੰਦੇ ਹਾਂ ਕਿ Punjab ਦੇ ਲੋਕ ਕੀ ਸੋਚਦੇ ਨੇ, ਕਿਹੜੀਆਂ ਦੋ ਪਾਰਟੀਆਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਟੱਕਰ ਹੋਵੇਗੀ। ਰੁਖ ਕਰ ਲੈਂਦੇ ਹਾਂ ਪਹਿਲੀ ਵੱਡੀ ਖਬਰ ਵੱਲ ਨੂੰ। C M Bhagwant Mann ਨੇ ਅੱਜ ਨਵਜੋਤ ਸਿੰਘ ਸਿੱਧੂ ਤੋਂ ਲੈ ਕੇ ਸੁਖਬੀਰ ਬਾਦਲ ਦੀ ਰੱਜ ਕੇ ਰੇਲ ਬਣਾਈ ਹੈ। ਸੁਖਬੀਰ ਬਾਦਲ ਦਾ ਤਾਂ ਰੱਜ ਕੇ ਮਜ਼ਾਕ ਹੀ ਉਡਾਇਆ ਹੈ, ਰੇਲ ਤਾਂ ਛੱਡੋ, ਮਜ਼ਾਕ ਉਡਾਇਆ। ਕੀ ਕੁਝ ਜਾਣਕਾਰੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਿ ਜਿਹੜੇ ਬਾਕੀ ਜਿਹੜੇ ਪਹਿਲੇ ਮੁੱਖ ਮੰਤਰੀ ਸੀਗੇ, ਤੁਸੀਂ ਕਿਹਾ ਕਿ ਮੈਂ ਲੋਕਾਂ ਤੋਂ ਅਹਿਸਾਨ ਨਹੀਂ ਕੀਤਾ, ਮੈਂ ਲੋਕਾਂ ਦਾ ਅਹਿਸਾਨ ਨਹੀਂ ਕਰ ਰਿਹਾ, ਬਾਕੀ ਫਿਰ ਆਉਣ ਦਾ ਲੱਗਦਾ ਅਹਿਸਾਨ ਕਰਦੇ ਸੀਗੇ, ਕਿਉਂਕਿ ਬਾਕੀ ਤਾਂ ਕੋਈ ਪਹੁੰਚੇ ਨਹੀਂ।
ਤੇ ਅਹਿਸਾਨ ਹੀ ਕਰਦੇ। ਉਹ ਕਹਿੰਦੇ ਮੈਨੂੰ, ਉਹ ਕੀ ਕਹਿੰਦੇ ਉਹ ਨਵਜੋਤ ਸਿੱਧੂ, ਮੁੱਖ ਮੰਤਰੀ ਬਣਾ ਦਿਓ ਤਾਂ ਮੈਂ ਕੰਮ Punjab ਦਾ ਕਰ ਦੂੰ, ਨਹੀਂ ਮੈਂ ਕਰਦਾ ਨਹੀਂ। ਅਹਿਸਾਨ ਕਰਦੇ ਲੋਕਾਂ ਤੇ। ਅੱਛਾ, ਜੇ ਤੁਸੀਂ ਮੁੱਖ ਮੰਤਰੀ ਨਹੀਂ ਬਣਦੇ, Punjab ਦੀ ਸੇਵਾ ਨਹੀਂ ਹੋ ਸਕਦੀ ਫਿਰ? ਕਿੰਨੀਆਂ ਐਨਜੀਓਜ਼ ਨੇ, ਕਿੰਨੇ ਅਹ, ਜਿਹੜੇ ਅਹ, ਕਾਰ ਸੇਵਾ ਵਾਲੇ ਬਾਬੇ ਨੇ, ਸੜਕਾਂ ਵੀ ਬਣਾਉਂਦੇ ਨੇ, ਲੰਗਰ ਵੀ ਲਾਉਂਦੇ ਨੇ, ਵਰਦੀਆਂ ਵੰਡਦੇ ਆ, ਫ੍ਰੀ ਚ ਪੜਾਉਂਦੇ ਆ, ਫੌਜ ਚ ਭਰਤੀਆਂ ਕਰਾਉਣ ਵਾਲੇ ਬਾਬੇ ਨੇ, ਤੇ ਉਹ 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 ਫਿਰ ਮੁੱਖ ਮੰਤਰੀ ਨਹੀਂ?
ਉਹ ਤਾਂ ਕਹਿੰਦੇ ਮੈਂ ਇੱਕੋ ਪੰਜ ਸੌ ਕਰੋੜ ਹੈ ਨਹੀਂ, ਮੈਂ ਤਾਂ ਨਹੀਂ ਬਣਦਾ, ਮੇਰੇ ਕੋਲ ਤਾਂ ਕਹਿੰਦੇ ਮੌਕੇ ਬਹੁਤ।
ਨਾਲੇ ਨਾਲੇ ਉਸੇ ਚ ਹੀ ਕਹੀ ਜਾਂਦੇ ਪੈਸੇ ਬਹੁਤ ਕਮਾਉਣੇ ਅਸੀਂ, ਤੇ ਟੈਲੀਵਿਜ਼ਨ ਉਹ ਛੱਡ ਕੇ ਆਇਆ ਤੇ ਮੈਂ ਵੀ ਤਾਂ ਛੱਡ ਕੇ ਆਇਆ ਟੈਲੀਵਿਜ਼ਨ, ਠੀਕ ਹੈ ਨਾ? ਇਹ ਤੇ ਪਾਰਟ ਟਾਈਮ ਜੌਬ ਥੋੜੀ ਹੈ ਵੀ ਨੌਂ ਤੋਂ ਪੰਜ ਮੈਂ ਸ਼ੂਟਿੰਗ ਕਰਿਆ ਕਰੂੰਗਾ, ਫਿਰ ਰਾਤ ਨੂੰ ਮੈਂ ਆ ਜਾਇਆ ਕਰੂੰਗਾ ਤੇ ਫਿਰ ਮੈਂ ਲੋਕਾਂ 'ਚ ਰਿਹਾ ਕਰੂੰਗਾ। ਇਹ ਤਾਂ ਭਾਈ ਸੇਵਾ, ਰਾਜਨੀਤੀ 'ਚ ਸੇਵਾ। ਜੇ ਤੁਸੀਂ ਮੈਂ ਮੈਂ ਵੀ ਤਾਂ ਛੱਡ ਕੇ ਆਇਆ ਆਪਦਾ ਕਰੀਅਰ।
ਬਿਲਕੁਲ।
ਤੇ ਮੈਂ ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀਗਾ ਵੀ ਉਧਰੋਂ ਫੇਲ ਹੋ ਗਿਆ, ਇੱਧਰ ਆ ਗਿਆ, ਠੀਕ ਹੈ ਨਾ? ਮੈਂ ਮੈਂ ਕਿਹਾ ਜੇ- ਜੇ ਹੁਣ ਤੁਰਨਾ ਤਾਂ ਇੱਧਰ ਹੀ ਤੁਰਨਾ।
ਉਸੇ ਉਸੇ ਚੀਜ਼ ਦੇ ਉੱਤੇ ਸੁਖਬੀਰ ਬਾਦਲ ਵੀ ਤੰਜ ਕੱਸਦੇ ਹੋਏ ਨਜ਼ਰ ਆਉਂਦੇ ਨੇ, ਕਹਿੰਦੇ ਕਿ ਜਦੋਂ ਅਹ, ਇਹ ਐਂਟਰਟੇਨਮੈਂਟ 'ਚ ਹੁੰਦੇ ਸੀਗੇ, ਕਹਿੰਦੇ ਮੇਰੇ ਮੇਰੇ ਕੋਲੋਂ ਆਉਂਦੇ ਹੁੰਦੇ ਸੀਗੇ, ਮੈਨੂੰ ਸਰ ਸਰ ਕਹਿੰਦੇ ਹੁੰਦੇ ਸੀਗੇ।
ਤੇ ਫਿਰ ਮੈਂ ਹੋਰ ਕੀ ਕਹਿੰਦਾ? ਮੈਂ ਉਹ ਇਹ ਕਹਿੰਦਾ ਉਹਨੂੰ। ਤੇ ਮੈਂ ਉਹ ਕਲਾਕਾਰ ਸੀਗਾ, ਉਹਨਾਂ ਦੇ ਪ੍ਰੋਗਰਾਮ, ਮੈਂ ਉਹਨਾਂ ਦੇ ਅਹ, ਬਹੁਤ ਸਾਰੇ ਕ- ਸਰਕਾਰ ਦੇ ਪ੍ਰੋਗਰਾਮ ਹੁਣ ਵੀ ਕਰਦੇ ਸੀ, ਸਾਡੇ ਜਿਹੜੇ ਆਰਟਿਸਟ ਨੇ ਹੁਣ ਵੀ ਕਰਦੇ ਨੇ।
ਇੱਕ ਮਿੰਟ, ਇੱਕ ਮਿੰਟ ਭਾਈ, ਬਾਈ
ਕੋਈ ਇੱਕ ਮਿੰਟ, ਹਨਾ? ਤੋ ਸੁਖਬੀਰ ਬਾਦਲ ਦੇ ਪ੍ਰੋਗਰਾਮ ਕਰਦਾ ਸੀ ਤੇ ਮੈਂ ਸਰ ਕਹੂੰਗਾ ਵੀ ਉਹ ਡਿਪਟੀ ਸੀਐਮ, ਹੁਣ ਮੈਂ ਹੁਣ ਉਹਦੇ ਰੋੜਾ ਮਾਰਦਾ ਮੈਂ? ਤੇ ਹੁਣ ਜਦੋਂ ਮੁੱਖ ਮੰਤਰੀ ਬਣ ਕੇ ਮੈਨੂੰ ਤਾਂ ਮੁੱਖ ਮੰਤਰੀ ਕਹਿ ਲੈਣ, ਓਏ ਇਹ ਕਮਲੇ ਨੇ, ਓਏ ਇਹ ਮਲੰਗ ਨੇ। ਸੁਖਬੀਰ ਬਾਦਲ ਦੀ ਯਾਰ ਕੋਈ ਗੱਲ ਛੱਡੋ, ਕੋਈ ਹੋਰ ਵਧੀਆ ਗੱਲ ਕਰੋ ਯਾਰ, ਛੱਡੋ ਪਰੇ, ਉਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਮਨ ਬੁੱਧੀ ਹੈ।
ਇਹੋ ਜਿਹਿਆਂ ਨੂੰ ਸੰਗਲ ਲੱਗਦੇ ਆ।
ਅੱਜ ਤੁਸੀਂ ਉਦਘਾਟਨ ਬਹੁਤ ਵੱਡਾ ਕਰਨ ਜਾ ਰਹੇ ਹੋ, ਤਿੰਨ Punjab ਦੀਆਂ ਧੀਆਂ ਜਿਹੜੀਆਂ ਕ੍ਰਿਕਟ ਦੇ ਵਿੱਚ ਵਰਲਡ ਕੱਪ ਦੇ ਵਿੱਚ ਜਿੱਤ ਗਈਆਂ ਨੇ।
ਹਾਂ, ਇਹੋ ਜਿਹੀਆਂ ਗੱਲਾਂ ਪੁੱਛੋ ਨਾ, ਇਹੋ ਜਿਹੀਆਂ ਗੱਲਾਂ ਪੁੱਛੋ। ਸੁਖਬੀਰ ਬਾਦਲ ਦੀਆਂ ਗੱਲਾਂ ਵਿੱਚ ਪਾ ਕੇ ਸਾਰਾ ਮੂਡ ਹੀ ਖਰਾਬ ਕਰ ਦਿੱਤਾ।
ਅਗਲੀ ਖਬਰ, ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜੋ ਕਿ Punjab ਦੀ ਭਗਵੰਤ ਮਾਨ ਸਰਕਾਰ ਜਿਸ ਦੇ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਇਆ ਜਾ ਰਿਹਾ ਹੈ, ਉਸ ਦੀ ਪੋਲ ਖੋਲ੍ਹਦੀ ਹੋਈ ਵੀ ਇਹ ਵੀਡੀਓ ਸਾਹਮਣੇ ਆਈ ਹੈ। ਸੋ ਇੱਕ ਪਿਓ ਦੇ ਵੱਲੋਂ ਆਪਣੇ ਪੁੱਤ ਨੂੰ ਨਸ਼ੇ ਦੀ ਹਾਲਾਤ ਦੇ ਵਿੱਚ ਦੇਖਿਆ ਜਾਂਦਾ ਹੈ, ਉਸ ਦੇ ਵੱਲੋਂ ਹੀ ਉਸ ਦੀ ਵੀਡੀਓ ਬਣਾਈ ਜਾਂਦੀ ਹੈ, ਜਿਸ ਤੋਂ ਬਾਅਦ ਉਸ ਦੇ ਵੱਲੋਂ ਸਰਕਾਰ ਨੂੰ ਲਾਹਨਤਾਂ ਪਾਈਆਂ ਜਾ ਰਹੀਆਂ ਹਨ ਕਿ ਉਸ ਦਾ ਪੁੱਤ ਇੰਨਾ ਜ਼ਿਆਦਾ ਨਸ਼ੇ ਦੇ ਵਿੱਚ ਹੈ ਕਿ ਉਸ ਦੇ ਕੋਲੋਂ ਸਹੀ ਤਰੀਕੇ ਨਾਲ ਖੜਾ ਵੀ ਨਹੀਂ ਹੋਇਆ ਜਾਂਦਾ। ਸੋ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਿ ਕਿਵੇਂ ਇਸ ਦੇ ਵੱਲੋਂ ਨਸ਼ਾ ਕੀਤਾ ਗਿਆ ਹੈ, ਕਿਵੇਂ ਇਹ ਡਿੱਗਦਾ ਹੀ ਜਾ ਰਿਹਾ ਹੈ। ਸੋ ਹੋਰ ਇਸ ਪਿਓ ਦੇ ਵੱਲੋਂ ਆਪਣੇ ਪੁੱਤ ਬਾਰੇ ਤੇ Punjab ਦੀ ਲਾਹਨਤੀ ਸਰਕਾਰ ਬਾਰੇ ਕੀ ਕੁਝ ਕਿਹਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ ਵੀਡੀਓ ਦੇ ਵਿੱਚ।
ਆ ਇਹ ਕੱਲਾ ਕੱਲਾ ਜੇ ਮੇਰਾ ਮੁੰਡਾ। ਇਹ ਸਰਕਾਰ, ਮੈਂ ਦਸ ਵਾਰੀ ਥਾਣੇ ਗਿਆ ਹੋਇਆ, ਉਹਨਾਂ ਦੀ ਭੈਣ ਜਾਣ ਉਹਨਾਂ ਦੀ ਸਾਲਿਆਂ ਦੀ, ਕੋਈ ਨਹੀਂ ਜੇ ਇੱਥੇ ਆਇਆ। ਕੁੜੀ ਹਵਾ, ਇਹਨੂੰ ਫੜ ਕੇ ਕਿਸੇ ਸੈਂਟਰ 'ਚ ਸੁੱਟੋ ਇਹਨੂੰ। ਤੁਹਾਡੀ ਜ਼ਿੰਮੇਵਾਰੀ ਆ ਸਰਕਾਰ ਦੀ, ਇਹ ਸਰਕਾਰ ਦੀ ਬਣਦੀ ਆ ਜ਼ਿੰਮੇਵਾਰੀ, ਮੇਰੀ ਨਹੀਂ ਗੀ ਇਹ। ਮੈਂ ਬਥੇਰੇ ਜਿੰਦਰੇ ਮਾਰ ਕੇ ਵੇਖ ਲਏ ਇਹਨੂੰ। ਇਹਨੂੰ ਸੁੱਟੋ ਇਹਨੂੰ। ਇਹ ਕੱਲਾ ਕੱਲਾ ਜੇ, ਚੌਂ ਕੁੜੀਆਂ ਦਾ ਭਰਾ ਜੇ। ਇਹਨੂੰ ਸੁੱਟੋ ਇਹਨੂੰ। ਆਹ ਵੇਖ ਲਓ, ਆਹ ਵਰਪਾਲ ਪਿੰਡ ਦੇ ਵਿੱਚ ਆਹ ਕੁਛ ਹੋਣ ਡਿਆ। ਕਹਿੰਦੇ ਨਸ਼ੇ ਨਸ਼ੇ ਬੰਦ ਹੋ ਗਏ ਆ। ਆ ਨਸ਼ੇ ਕੁੜੀ ਹੋਵੇ ਦੁਕਾਨਾਂ ਤੇ ਵਿਕਣ ਡਿਆ ਜੇ। ਉਹ ਥਾਣੇ ਵਾਲੇ ਆਪ ਰੁਪਈਏ ਲੈਂਦੇ ਜੇ, ਉਹਨਾਂ ਨੂੰ ਛੱਡ ਦਿੰਦੇ ਜੇ ਜਵਾਈਆਂ ਨੂੰ। ਆਹ ਆਹ ਵੇਖੋ ਹੁਣ, ਆਹ ਵੇਖ ਲਓ ਹਾਲ, ਆਹ ਵੇਖੋ ਇਧਰ ਕੀ ਬਣ ਡਿਆ। ਇਹ ਦਸ ਵਾਰੀ ਮੈਂ ਚੁੱਕਿਆ ਜੇ, ਕਿੰਨੀ ਵਾਰੀ ਚੁੱਕਾਂ, ਸੁਨਾਹ ਮਿਲ ਜਾਂਦੇ ਮੈਨੂੰ। ਬੁਰਾ ਸਾਡੇ ਘਰ ਦਾ ਹਾਲ ਆ, ਦੋ ਇਹਦੇ ਨਿਆਣੇ।
ਅਗਲੀ ਖਬਰ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਅੱਜ ਰਾਜਾ ਵੜਿੰਗ ਤੇ ਵੱਡਾ ਬਿਆਨ ਦਿੱਤਾ ਹੈ। ਬਿਆਨ ਧਿਆਨ ਨਾਲ ਸੁਣਿਓ ਤੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਓ ਕਿ ਸੁਖਬੀਰ ਬਾਦਲ ਸਹੀ ਕਹਿ ਰਿਹਾ ਹੈ ਜਾਂ ਗਲਤ ਕਹਿ ਰਿਹਾ ਹੈ। ਬਹੁਤ ਵੱਡੀ ਗੱਲ ਕਹੀ ਹੈ ਰਾਜਾ ਵੜਿੰਗ ਦੇ ਬਾਰੇ।
ਮਾਮਲੇ ਨੂੰ ਕਿਵੇਂ ਦੇਖਦੇ ਹੋ? ਦੇਖੋ, ਮੈਂ ਤੁਹਾਨੂੰ ਦੱਸਾਂ, ਆ ਸਾਰੇ ਠੱਗੀ ਠੋਰੀ ਵਾਲੇ ਬੰਦੇ ਆ ਕਾਂਗਰਸੀ। ਐਂਡ ਸਾਰੇ ਹੁਣ ਭਗਵੰਤ ਮਾਨ ਤੋਂ ਕਿਉਂ ਡਰਦੇ ਆ? ਕਿਉਂਕਿ ਉਹਨੇ ਫਾਈਲਾਂ ਖੋਲੀਆਂ ਆ। ਜਿਹੜਾ ਇਹਨਾਂ ਦਾ ਪ੍ਰਧਾਨ ਹੈ ਰਾਜਾ ਵੜਿੰਗ, ਰੋਜ਼ ਟਿੱਚਰਾਂ ਕਰਦਾ ਭਗਵੰਤ ਮਾਨ ਕਿ ਤੇਰੀ ਬੱਸਾਂ ਦੀ ਫਾਈਲ ਮੇਰੇ ਕੋਲੇ ਹੈ। ਜਦੋਂ ਬੋਲਦਾ, ਬੱਸਾਂ ਦੀ ਫਾਈਲ ਮੇਰੇ ਕੋਲੇ ਹੈ। ਕਿਸੇ ਅਕਾਲੀ ਦਲ ਦੇ ਲੀਡਰ ਬਾਰੇ ਕਿਹਾ ਨੇ? ਕਿਉਂਕਿ ਹਿੰਮਤ ਨਹੀਂ ਹੈ। ਅਕਾਲੀ ਦਲ Punjab ਨਾਲ ਜੁੜਿਆ ਸੀ। ਅਸੀਂ ਜੋ ਕੁਝ ਬਣਾਇਆ Punjab, ਸਾਡੀ ਸੋਚ Punjab, ਅਸੀਂ ਮਰਨਾ Punjab.
ਅਗਲੀ ਖਬਰ ਸੋਨੀਆ ਮਾਨ ਦੇ ਨਾਲ ਜੁੜੀ ਹੈ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਕੁਝ ਦਿਨ ਪਹਿਲਾਂ ਸੋਨੀਆ ਮਾਨ ਨੂੰ ਧਮਕੀ ਮਿਲੀ ਸੀ, ਫਿਰ ਐਫ ਆਈ ਆਰ ਦਰਜ ਹੋ ਗਈ ਸੀ। ਹੁਣ ਉਸ ਮਾਮਲੇ ਦੇ ਵਿੱਚ ਇੱਕ ਗ੍ਰਿਫਤਾਰੀ ਕੀਤੀ ਗਈ ਹੈ। ਕੌਣ ਹੈ ਇਹ ਬੰਦਾ, ਕੀ ਕੁਝ ਜਾਣਕਾਰੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ ਪੁਲਿਸ ਦੀ ਜ਼ੁਬਾਨੀ ਹੀ।
ਤਿੰਨ ਸੌ ਅਠਾਰਾਂ ਚਾਰ ਬੀ ਐਨ ਐਸ ਤਹਿਤ ਕੇਸ ਰਜਿਸਟਰ ਕੀਤਾ ਗਿਆ ਔਰ ਤੁਰੰਤ ਇਸ ਕੇਸ ਦੀ ਤਫਤੀਸ਼ ਅਲੱਗ ਟੀਮਾਂ ਬਣਾ ਕੇ ਸ਼ੁਰੂ ਕਰ ਦਿੱਤੀ ਗਈ, ਜਿਸ ਦੀ ਇਸ ਰਹੇ ਸੀਗੇ ਮਾਨਯੋਗ ਸ਼੍ਰੀ ਅਦਿੱਤਿਆ ਵਾਰੀਅਰ ਐਸਪੀਡੀ, ਉਹਨਾਂ ਦੀ ਰਹਿਨੁਮਾਈ ਹੇਠ ਅਲੱਗ-ਅਲੱਗ ਟੀਮਾਂ ਨੇ ਟੈਕਨੀਕਲ ਔਰ ਹਿਊਮਨ ਇੰਟੈਲੀਜੈਂਸ ਰਾਹੀਂ ਇਸ ਕੇਸ ਨੂੰ ਟ੍ਰੇਸ ਕਰਦਿਆਂ ਹੋਇਆਂ ਇੱਕ ਗੋਪੀ ਨਾਮ ਦਾ ਵਿਅਕਤੀ, ਜੋ ਕਿ ਅਲੱਗ-ਅਲੱਗ ਆਈਡੀਆਂ, ਪੰਜ ਸੱਤ ਆਈਡੀਆਂ ਅਲੱਗ-ਅਲੱਗ ਬਣਾ ਕੇ ਉਹ ਧਮਕੀਆਂ ਦੇ ਰਿਹਾ ਸੀ, ਉਹਨੂੰ ਆਇਡੈਂਟੀਫਾਈ ਕਰਕੇ ਇਸ ਕੇਸ ਵਿੱਚ ਨਾਮਜ਼ਦ ਕੀਤਾ ਔਰ ਉਹਦੀ ਤੁਰੰਤ ਗ੍ਰਿਫਤਾਰੀ ਕੀਤੀ ਗਈ।
ਕਾਰਨ ਕੀ ਹੈ, ਕਿਉਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਜੀ ਇਹਦੇ ਵੱਲੋਂ?
ਇਹਦੇ ਕਾਰਨ ਇਹਦੇ ਵਿੱਚ ਇਹਦਾ ਜਿਹੜਾ ਪਿਛੋਕੜ ਸੀਗਾ, ਇਹ ਰ- ਥਾਣਾ ਭਿੰਡੀ ਸੈਦਾਂ ਦੇ ਵਿੱਚ ਇਹਦਾ ਪਿੰਡ ਪੈਂਦਾ ਭਿੰਡੀ ਸੈਦਾਂ, ਉੱਥੋਂ ਦਾ ਇਹ। ਉਹ ਸਾਰੇ ਕਾਰਨਾਂ ਨੂੰ ਹਾਲੇ ਗਹਿਰਾਈ ਨਾਲ ਤਫਤੀਸ਼ ਕਰਕੇ ਔਰ ਹਰੇਕ ਪੱਖ ਤੋਂ, ਹਰੇਕ ਐਂਗਲ ਤੋਂ ਇਸ ਬਾਰੇ ਇਨਵੈਸਟੀਗੇਸ਼ਨ ਜਾਰੀ ਹੈ ਜੀ।
ਸਰ, ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਲੜਾਈ ਦਾ
ਉਹ ਤਫਤੀਸ਼ ਦਾ ਮੈਟਰ ਹੈ ਜੀ, ਉਹ ਹਲੇ- ਹਾਲੇ ਤੇ ਅਰੈਸਟ ਕੀਤੀ ਗਈ ਹੈ ਜਿਸ ਕਰ
ਅਗਲੀ ਖਬਰ, ਇੱਕ ਰੈਲੀ ਦੇ ਦੌਰਾਨ ਸੁਖਬੀਰ ਬਾਦਲ ਨੇ ਤਲਬੀਰ ਗਿੱਲ ਤੇ ਵੱਡਾ ਹਮਲਾ ਕੀਤਾ ਸੀ ਕਿ ਸਕੂਟਰਾਂ ਵਾਲੇ ਜਿਹੜੇ ਹੈਗੇ ਆ ਅੱਜ ਬੱਸਾਂ ਵਾਲੇ ਤੇ ਕਾਰਾਂ ਵਾਲੇ ਹੋ ਗਿਆ। ਐਦਾਂ ਦਾ ਬਿਆਨ ਜਿਹੜਾ ਹੈਗਾ ਸੀ ਸੁਖਬੀਰ ਬਾਦਲ ਵੱਲੋਂ ਦਿੱਤਾ ਗਿਆ ਸੀ। ਅੱਜ ਤਲਬੀਰ ਗਿੱਲ ਨੇ ਠੋਕਵਾਂ ਜਵਾਬ ਦਿੱਤਾ ਹੈ ਸੁਖਬੀਰ ਬਾਦਲ ਨੂੰ। ਇੱਕ ਇੱਕ ਗੱਲ ਸੁਣਨ ਵਾਲੀ ਹੈ।
ਮੈਂ ਇਹਨਾਂ ਨੂੰ ਇਹ ਗੱਲ ਕਰਨੀ ਚਾਹੁੰਦਾ ਕਿ ਤੁਸੀਂ ਕੱਲ ਉੱਥੇ ਨਿੱਜੀ ਤੌਰ ਤੇ ਮੇਰੇ ਖਿਲਾਫ ਬੋਲ ਕੇ ਗਏ। ਇਹ ਕਹਿਣ ਲ- ਮੈਨੂੰ ਕਹਿਣ ਲੱਗੇ ਕਿ ਇਹ ਸਕੂਟਰ ਤੇ ਆਇਆ ਸੀ, ਤੇ ਮੈਨੂੰ ਤਾਂ ਨਹੀਂ ਪਤਾ ਭਾਈ ਇਹ ਸਿੱਧੇ ਜਹਾਜ਼ 'ਚ ਜੰਮੇ। ਫਿਰ ਸਾਰੀ ਦੁਨੀਆ ਧਰਤੀ ਤੋਂ ਜੰਮ ਕੇ ਹੌਲੀ ਹੌਲੀ ਅਸੀਂ ਫਿਰ ਅ, ਅ, ਉ- ਉੱਠਣਾ ਸਿੱਖਦੇ ਆ, ਫਿਰ ਅਸੀਂ ਹੌਲੀ ਹੌਲੀ ਸਕੂਟਰ, ਗੱਡੀਆਂ, ਬੱਸਾਂ ਵਾਲੇ ਹੁੰਨੇ ਆ, ਫਿਰ ਅਸੀਂ ਗਾਂਹ ਤਰੱਕੀ ਕਰਦੇ ਆ। ਤੇ ਮੈਂ ਬਾਦਲ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜੋ- ਜਦੋਂ ਦੋ ਹਜ਼ਾਰ ਚਾਰ ਦੇ ਵਿੱਚ ਇਹਨਾਂ ਨੇ ਕਰਨ ਬਰਾੜ ਦੇ ਨਾਲ ਇਲੈਕਸ਼ਨ ਲੜੀ ਸੀ ਤੇ ਵੱਡੇ ਬਾਦਲ ਸਾਹਿਬ ਨੇ ਮੈਨੂੰ ਬਾਦਲ ਪਿੰਡ ਸੱਦਿਆ, ਤੇ ਜਿੱਥੇ ਅੱਜ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ, ਐਡਾ ਕੀ ਰੂਮ ਸੀ, ਇੱਕ ਪਾਸੇ ਸੋਫੇ ਲੱਗੇ ਸੀ, ਇੱਕ ਬੰਨੇ ਡਾਈਨਿੰਗ ਟੇਬਲ ਲੱਗਾ ਸੀ, ਤੇ ਜਿਹੜੀ ਛੱਤ ਸੀਗੀ, ਛੱਤ ਤੋਂ ਐਡੇ ਐਡੇ ਖੇਪੜ ਸੀਮੈਂਟ ਦੇ ਲਾਹ ਲਾ ਕੇ ਥੱਲੇ ਡਿੱਗੇ ਸੀਗੇ। ਮੈਂ ਤਲਵੀਰ ਸਿੰਘ ਨੇ ਆਪਦੀਆਂ ਇਹਨਾਂ ਅੱਖਾਂ ਦੇ ਨਾਲ ਵੇਖਿਆ। ਤੇ ਠੀਕ ਆ ਭਾਈ, ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਜਿਹੜੀ ਤੁਸੀਂ ਲੁੱਟ ਖਸੁੱਟ ਮਚਾਈ ਆ, ਉਹ ਮੈਂ ਕੀ ਦੱਸਣਾ, ਸਾਰੇ ਦੁਨੀਆ ਨੂੰ ਜੱਗ ਜ਼ਾਹਰ ਆ, ਜਿਹਦੇ ਨਤੀਜੇ ਅੱਜ ਆ ਗਏ। ਤੇ ਦੋ ਤਿੰਨ ਸੀਟਾਂ ਤੇ ਤੁਸੀਂ ਰਹਿ ਗਏ ਸੀ, ਉਹ ਵੀ ਮੈਨੂੰ ਜਾਪਦਾ ਦੋ ਤੇ ਛੱਡ ਕੇ ਭੱਜ ਗਏ, ਇੱਕੋ ਹੀ ਤੁਹਾਡੀ ਸਾਲੇ ਹਾਰ ਦੀ ਟਿਕਟ ਹੀ ਰਹਿ ਗਈ ਆ ਹੁਣ ਹੋਰ, ਉਹ ਵੀ ਤੁਹਾਡੀ ਘਰ ਦੀ ਗੱਡੀ ਤੇ ਗੰਡਾ ਸਿੰਘ ਡਰਾਈਵਰ ਵਾਲੀ ਤੁਹਾਡੀ ਗੱਲ ਆ ਹੁਣ ਇਸ ਟਾਈਮ। ਸੋ ਮੇਰੇ ਵੀਰੋ, ਇਹ ਜਿਹੜੀਆਂ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਦੀ ਜਿਹੜੀ ਲੁੱਟ ਖਸੁੱਟ ਹੋਈ, ਫਿਰ ਬਣ ਗਏ ਜੀ ਬਾਦਲ ਫਾਰਮ, ਫਿਰ ਬਣ ਗਏ ਜੀ ਸੁਖ ਵਿਲਾਸ, ਫਿਰ ਬਣ ਗਿਆ ਚੰਡੀਗੜ੍ਹ ਚਾਰ ਚਾਰ ਪੰਜ ਪੰਜ ਲਿਫਟਾਂ ਵਾਲੀਆਂ ਕੋਠੀਆਂ, ਫਿਰ ਬਣ ਗਈਆਂ ਗੜਗਾਉਂ ਕੋਠੀਆਂ। ਤੇ ਇਹ ਮੈਨੂੰ ਕਹਿੰਦੇ ਜੀ ਇਹ ਸਕੂਟਰ ਤੇ ਆ। ਭਰਾਵਾ, ਅਸੀਂ ਤੇ ਅੱਜ ਵੀ ਸਕੂਟਰ ਤੇ ਹੀ ਆ। ਅਸੀਂ ਤੇ ਜਿਹੜੀਆਂ ਸਾਡੇ ਕੋਲ ਗੱਡੀਆਂ, ਉਹ ਵੀ ਕਿਸ਼ਤਾਂ ਦੀ ਆ, ਭਾਵੇਂ ਤੂੰ ਚੈੱਕ ਕਰਾ ਲਾ, ਤੈਨੂੰ ਮੈਂ ਦੱਸ ਦੂੰਗਾ ਕਿ ਮੈਂ ਉਹੋ ਜਿਹਾ ਬੰਦਾ ਨਹੀਂ। ਜੋ ਕੁਝ ਤੁਸੀਂ ਕਰਦੇ ਰਹੇ, ਮੈਂ ਤੁਹਾਡੇ ਨਾਲ ਹੀ ਰਿਹਾ। ਜੋ ਕੁਝ ਤੁਸੀਂ ਮੈਨੂੰ ਫਿਰ ਕਰਾਇਆ ਹੋਊਗਾ, ਤੁਹਾਨੂੰ ਫਿਰ ਸਾਰੇ ਸਾਹਮਣੇ ਹੀ ਆ।
ਗੱਲ ਉਹਨਾਂ ਵੱਲੋਂ ਗਨਮੈਨ ਦੀ ਵੀ ਕੀਤੀ ਗਈ, ਉਹ ਕਹਿੰਦੇ ਕਿ ਜਿਹੜੇ ਗਨਮੈਨ ਤੁਸੀਂ ਲੈ ਕੇ ਜਾ ਰਹੇ ਹੋ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਉਹ ਫੜ ਕੇ ਲਿਆਉਣਗੇ।
ਮੈਂ ਉਧਰਲੇ ਪਾਸੇ ਵੀ ਆਉਣਾ ਵਾਂ। ਕਿਸੇ ਦੀ ਇੰਨੀ ਹਿੰਮਤ ਨਹੀਂ, ਮੈਂ ਕੋਈ ਚਿੱਟੇ ਕਾਲੇ ਦਾ ਕੰਮ ਨਹੀਂ ਕਰਦਾ ਕਿ ਮੈਨੂੰ ਗਨਮੈਨ ਫੜਨਗੇ। ਗਨਮੈਨ ਉਹਨਾਂ ਨੂੰ ਹੀ ਫੜਨਗੇ ਜਿਹੜੇ ਕੋਈ ਚਿੱਟੇ ਕਾਲੇ ਦਾ ਕੰਮ ਕਰਦੇ ਆ। ਮੈਂ ਬਾਦਲ ਸਾਹਿਬ ਨੂੰ ਹੋਰ ਗੱਲ ਕਹਿਣੀ ਚਾਹਣਾ, ਬੜੀਆਂ ਪੁੱਠੀਆਂ ਸਿੱਧੀਆਂ ਮੇਰੇ ਖਿਲਾਫ ਉੱਥੇ ਕੱਲ ਗੱਲਾਂ ਕਰਕੇ ਗਏ ਹੈ। ਕਹਿੰਦੇ ਇੱਕ ਕੋਈ ਕੋਈ ਇਹੋ ਜਿਹੀ ਵੀ ਕਰਦਾ ਸੀ ਕਿ ਮੈਨੂੰ ਖਰੇ ਫੋਨ ਕੀਤਾ ਤੇ ਵਿਖਾਇਆ ਹੈ। ਵੇਖੋ, ਇੱਕ ਅੰਮ੍ਰਿਤਧਾਰੀ ਬੰਦਾ ਹੋ ਕੇ ਏਡਾ ਵੱਡਾ ਝੂਠ ਬੋਲੇ, ਮੈਂ ਸਮਝਦਾ ਕਿ ਇਹੋ ਜਿਹੇ ਬੰਦੇ ਨੂੰ ਹੁਣ ਤਾਂ ਮੈਂ ਵੀ ਨਹੀਂ ਕਹਿ ਸਕਦਾ ਕਿ ਇਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਤਲਬ ਕਰਨਾ ਚਾਹੀਦਾ, ਕਿਉਂਕਿ ਇਹ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕੁਝ ਨਹੀਂ ਸਮਝਦੇ, ਕਿਉਂਕਿ ਇਹਨਾਂ ਦੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਵੀ ਹੁਕਮ ਨਹੀਂ ਮੰਨਿਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹਨਾਂ ਨੇ ਲਾਹ ਕੇ ਉਹ ਮਾਰਿਆ ਤੇ ਆਪ ਦਾ ਜਥੇਦਾਰ ਲਾ ਕੇ ਤੇ ਅੱਜ ਫੇਰ ਆਪਦੀਆਂ ਮਨਮਾਨੀਆਂ ਕਰ ਰਹੇ ਆ। ਜਿਹੜੇ ਪਾਰਟੀਆਂ ਦੇ ਵਿੱਚੋਂ ਜਥੇਦਾਰ ਸਾਹਿਬਾਨਾਂ ਨੇ ਕੱਢੇ ਸੀ, ਉਹਨਾਂ ਨੂੰ ਫੇਰ ਵਾਪਸ ਲਿਆਉਂਦੇ ਆ। ਇਹਨਾਂ ਦੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਆਪਦਾ ਜਿਹੜਾ ਵਾ ਉਹ ਕਬਜ਼ਾ ਜਮਾਇਆ ਹੋਇਆ, ਔਰ ਮੈਂ ਸਮਝਦਾ ਉਹ ਦਿਨ ਦੂਰ ਨਹੀਂ ਕਿ ਇਹ ਵੀ ਦਿਨ ਜਿਹੜਾ ਜਲਦੀ ਆਊਗਾ ਔਰ ਸ਼੍ਰੀ ਅਕਾਲ ਤਖਤ ਸਾਹਿਬ ਵੀ ਇਹਨਾਂ ਤੋਂ ਆਜ਼ਾਦ ਹੋਊਗਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਵੀ ਪ੍ਰਬੰਧਕ ਕਮੇਟੀ ਵੀ ਇਹਨਾਂ ਕੋਲ ਆਜ਼ਾਦ ਹੋਊਗੀ। ਇਹ ਪੰਥਕ ਆਪਣੇ ਆਪ ਨੂੰ ਅਖਵਾਉਣ ਵਾਲੇ, ਪੰਥ ਦਾ ਢੋਂਗ ਰਚਣ ਵਾਲੇ ਬੰਦੇ, ਇਹਨਾਂ ਨੂੰ ਪੁੱਛੋ ਕਿ ਬਰਗਾੜੀ ਕਾਂਡ ਦੇ ਵਿੱਚ ਤੁਸੀਂ ਕੀ ਕੀਤਾ? ਜਿਹੜਾ ਬਰਗਾੜੀ ਕਾਂਡ ਹੋਇਆ, ਜੋ ਕੋਟਕਪੂਰੇ ਦੇ ਵਿੱਚ ਹੋਇਆ, ਤੁਸੀਂ ਉੱਥੇ ਕੀ ਕੀਤਾ? ਉਸ ਵੇਲੇ ਤੁਹਾਡੀ ਸਰਕਾਰ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸਿਓ, ਗੁਰੂ ਸਾਹਿਬ ਦੇ ਸਾਡੇ ਅੰਗ ਗਲੀਆਂ ਦੇ ਵਿੱਚ ਰੁਲ ਗਏ, ਤੁਸੀਂ ਕੀ ਕੀਤਾ? ਇਹ ਸਭ ਤੋਂ ਵੱਡੀ ਗੱਲ ਇਹਨਾਂ ਨੂੰ ਪੁੱਛੋ, ਤੁਸੀਂ ਤਿੰਨ ਸੌ ਅਠਾਈ ਸਰੂਪਾਂ ਤੇ ਕਿੱਥੇ ਲਿਖ ਕੇ ਦਿੱਤਾ ਕਿ ਇਹਨਾਂ ਮੁਲਾਜ਼ਮਾਂ ਤੇ ਜਿਹੜਾ ਪਰਚਾ ਦਰਜ ਹੋਣਾ? ਇਹਨਾਂ ਨੂੰ ਪੁੱਛੋ ਤਾਂ ਸਹੀ।
ਸੋ ਇਹ ਸੀ ਅੱਜ ਦੀਆਂ ਮੁੱਖ ਖਬਰਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ।